ਇਹਨਾਂ ਨੇ ਤਾਂ ਧੌਣ ਚੋਂ ਕਿੱਲੇ ਵੀ ਵੱਡੇ-ਵੱਡੇ ਨੇ ਕੱਢੇ ਆ। ਤੋਂ ਦਾਰ ਭਗਵਾਨ ਸਿੰਘ ਜੀ ਮਾਨ ਸਰਬ ਨੂੰ ਜਾਂਦਾ ਨਹੀਂ ਮੇਰੀ ਕੋਈ ਔਕਾਤ ਨਹੀਂ ਸੀ ਕਿ ਮੈਂ ਇੱਕ ਵਾਰ ਪੰਜ ਵਾਰ ਦਾ ਐਮਐਲਏ ਦੋ ਵਾਰ ਦਾ ਫਾਈਨੈਂਸ ਮਿਨਿਸਟਰ ਮੇਰੇ ਉਲਟ ਇਲੈਕਸ਼ਨ ਲੜ ਰਹੀ ਸੀ। ਦੂਸਰੇ ਪਾਸੇ ਤਿੰਨ ਵਾਰ ਦਾ ਐਮਐਲਏ ਇੱਕ ਵਾਰ ਦੇ ਐਮਪੀ नेशनेल कांग्रेस ਦੇ ਯੂਥ ਦੇ 올 ਇੰਡੀਆ ਦੇ ਪ੍ਰਧਾਨ ਰਹਿ ਚੁੱਕੇ ਆ ਤੇ ਇਸ ਵੇਲੇ ਦੇ ਮੌਜੂਦਾ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਐਡੇ ਐਡੇ ਵੱਡੇ ਰੁਤਬੇ ਸੀ ਤੇ ਮੈਂ ਮਾਨ ਸਾਹਿਬ ਨੂੰ ਅੱਗੇ ਕਹਿੰਦਾ ਹੁੰਦਾ ਸੀ ਮੈਂ ਕਿਹਾ ਮਾਨ ਸਾਹਿਬ ਮੈਂ ਤਾਂ ਕਦੇ ਪੰਚਾਇਤ ਮੈਂਬਰ ਵੀ ਨਹੀਂ ਬਣਿਆ ਤੇ ਮੇਰਾ ਮੱਤਾ ਇਹਨਾਂ ਨਾਲ ਲਵਾਤਾ ਤੇ ਮਾਨ ਸਾਹਿਬ ਦਾ ਜਵਾਬ ਅਕੂ ਇਹ ਇਹ ਹੁੰਦਾ ਸੀ ਕਹਿੰਦੇ ਮੈਂ ਤੇਰੇ ਪਿੱਛੇ ਖੜਾ ਤੂੰ ਚੱਲ ਅੱਗੇ ਲੰਘ ਅੱਬਾ ਬਿડા ਮੈਂਬਰ ਤੁਂ ਢਾਵਾਂਗੇ ਇਹਨਾਂ ਨੂੰ ਇਹ ਕਿਉਂਕਿ ਮੈਂ ਗੱਫੇ ਲੈ ਆ ਜੀ ਮੈਂ ਤੁਹਾਨੂੰ ਤਾਂ ਆਪਦੇ ਹਲਕੇ ਦਾ ਤਜਰਬਾ ਦੱਸਦਾ ਵੀ ਸੀਐਮ ਸਾਹਿਬ ਦਾ ਮੈਂ ਹਮੇਸ਼ਾ ਕਹਿਣਾ ਉਹਨਾਂ ਦੇਲ ਬਹੁਤ ਵੱਡਾ ਸਮਾਨ ਲੈਣਾ ਆਉਣਾ ਚਾਹੀਦਾ ਐਨਾਂ ਕਿਸੇ ਗੱਲ ਦੀ ਟੋਟ ਨਹੀਂ ਅੱਜ ਬੜੀ ਖੁਸ਼ੀ ਹੋਈ ਕਿ ਇਸ ਏਰੀਏ ਦੇ ਵਿੱਚ ਜਿੱਥੇ ਬੜਬੜ ਉੜਦੀ ਆਪਣਾ ਉੜਦੀ ਸੀ ਗੋਲਡੀ ਜੀ ਨੇ ਪਹਿਲਾਂ ਬੋਲਦੇ ਦੱਸਿਆ ਕਿ ਸਿੱਖਿਆ ਦੇ ਵਿੱਚ ਬਹੁਤ ਵੱਡੀ ਕ੍ਰਾਂਤੀ ਲੈ ਕੇ ਆਉਂਦੀ ਆ ਇਸ ਏਰੀਆ ਵਾਸਤੇ ਖਾਸ ਕਰਕੇ ਅੱਜ ਆਪਣੇ ਇਸ ਕਾਲਜ ਦੇ ਇੱਥੇ ਖੁੱਲਣ ਨਾਲ ਆਪਣੇ ਆਪਣੇ ਬੱਚਿਆਂ ਨੂੰ ਆਪਣੀਆਂ ਬੱਚੀਆਂ ਨੂੰ ਐਜੂਕੇਸ਼ਨ ਮਿਲੂਗੀ ਜਿੰਨੇ ਬੱਚੇ ਆਪਣੇ ਪੜ੍ਹ ਲਿਖ ਕੇ ਅੱਗੇ ਆਉਣਗੇ ਓਨਾ ਹੀ ਆਪਣਾ ਦੇਸ਼ ਤਰੱਕੀ ਕਰੂਗਾ ਇਹ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਇੱਕ ਸੋਚ ਸੀ ਜਿਹੜੇ ਢਾਈ ਸਾਲ ਤੋਂ ਮਾਨਸਾ ਵੇਸ ਤੇ ਕੰਮ ਕਰ ਰਹੇ ਆ ਹੁਣ ਉਸ ਨੂੰ ਬੂਰ ਪੈਣਾ ਸ਼ੁਰੂ ਹੋਇਆ ਮੈਂ ਵੀਰੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ ਔਰ ਮੈਂ ਅੱਗੇ ਮਾਨਸਾ ਦੇ ਨਾਲ ਮੈਂ ਗੱਲ ਕਰ ਰਿਹਾ ਸੀ ਕਿ ਮਾਨਸਾ ਮੈਨੂੰ ਇਹ ਲੱਗਦਾ ਮੈਂ ਸਾਰੀ ਉਮਰ ਉੱਥੇ ਹਲਕਾ ਇੰਚਾਰਜ ਹੀ ਰਹਿਣਾ ਸੀ ਤੁਹਾਡੀ ਬਦੌਲਤ ਜਿਹੜਾ ਮੈਨੂੰ ਤੁਸੀਂ ਇੱਕ ਨਿਮਾਣੇ ਜੇ ਆਮ ਬੰਦੇ ਨੂੰ ਐਡੇ ਐਡੇ ਵੱਡੇ ਦਿਗ ਜਾਂਦੇ ਖਿਲਾਫ ਲੜਾ ਕੇ ਔਰ ਐਡੀ ਵੱਡੀ ਜਿੱਤ ਦਵਾਈ ਇਹ ਇਸ ਗੱਲ ਦਾ ਸਾਰੇ ਦਾ ਸਿਹਰਾ ਅੱਜ ਮੈਂ ਓਪਨਲੀ ਤੁਹਾਡੇ ਇਸ ਪੰਡਾਲ ਦੇ ਵਿੱਚ ਕਹਿਣਾ ਸਦਾ ਤੇ ਅੱਜ ਇਹਨਾਂ ਨੇ ਜੋ ਕਿਹਾ ਸੀ ਕਰਮ ਖਾਇਆ ਤੁਹਾਡੇ ਸਾਹਮਣੇ ਅੱਜ ਗਿੱਦੜਵੇ ਹਲਕੇ ਦਾ ਆਮ ਆਦਮੀ ਪਾਰਟੀ ਦਾ ਐਮ ਐਲ ਏ ਅੱਜ ਤੁਹਾਡੇ ਸਾਹਮਣੇ ਖੜਾ ਆਮ ਆਦਮੀ ਪਾਰਟੀ ਦੀ ਬਦੌਲਤ ਤੇ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਹਿਬ ਦੀ ਇਹਨਾਂ ਦੀ ਸਮੁੱਚੀ ਟੀਮ ਦੀ ਜੋ ਮੈਂ ਇਹ ਵੀ ਗੱਲ ਦੱਸਣੀ ਚਾਹਾਂਗਾ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ ਚਾਰ ਪੰਜ ਪਿੰਡ ਆਪਾਂ ਗੋਲਡੀ ਜੀ ਨੂੰ ਦਿੱਤੇ ਸੀ ਚਾਰਾ ਆਪਣਾ ਪੰਜਾਂ ਪਿੰਡਾਂ 'ਚ ਇਹਨਾਂ ਨੇ ਇੰਨੀ ਮਿਹਨਤ ਕੀਤੀ ਸਾਰੇ ਪਿੰਡੀ ਬੜੀ ਰਿਕਾਰਡ ਤੋੜ ਵੋਟਾਂ ਵਧੇ ਇਹਨਾਂ ਦੀ ਸਾਰੀ ਟੀਮ ਮੈਨੂੰ ਮਿਲ ਕੇ ਗਈ ਆ ਜੀ ਜੋ ਆਈ ਸੀ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਜੋ ਤੁਸੀਂ ਮੇਰੀ ਮਦਦ ਕਰਨ ਵਾਸਤੇ ਆਏ ਉਹ ਕਹਿੰਦੇ ਹੁੰਦੇ ਨਾ ਜੀ ਤੁੱਕੇ ਤੁੱਕੇ ਨਾਲ ਹੀ ਘੜਾ ਭਰਦਾ ਤੁਹਾਡੀ ਬਦੌਲਤ ਇਹ ਮੇਰੀ ਜਿੱਤ ਹੋਈ ਆ ਤੁਹਾਡੇ ਸਾਰਿਆਂ ਦੀ ਬਦੌਲਤ ਆਮ ਆਦਮੀ ਪਾਰਟੀ ਦੀ ਟੀਮ ਦੀ ਬਦੌਲਤ ਮੈਂ ਅੱਜ ਜਿੱਤ ਕੇ ਅੱਜ ਮੈਨੂੰ ਇਹ ਮੌਕਾ ਮਿਲਿਆ ਕਿ ਮੈਂ ਇਸ ਇਸ ਮੱਝ ਤੋਂ ਸਟੇਜ 'ਸਾਂਜੀ ਤੁਹਾਡੇ ਨਾਲ ਮੈਂ ਕਰ ਰਿਹਾ ਇੱਕ ਵਾਰ ਫੇਰ ਮਹਿਮਾਨ ਸਾਹਿਬ ਨੂੰ ਇਸ ਏਰੀਏ ਦੇ ਵਿੱਚ ਆਉਣ ਤੇ ਜੀ ਆਇਆਂ ਕਹਿੰਦਾ ਗੋਲਦੀ ਸਾਹਿਬ ਬਣੀਓ ਔਰ ਖਾਸ ਕਰਕੇ ਮੈਂ ਵਧਾਈ ਦਿਨਾ ਕਿ ਮਾਨ ਸਾਹਿਬ ਤੁਸੀਂ ਜੋ 2022 ਚ ਕਿਹਾ ਸੀ ਅੱਜ ਉਹ ਤੁਸੀਂ ਕਰ ਵਿਖਾਇਆ ਨਹੀਂ ਇੱਥੇ ਕਿਹਨੇ ਕਾਲਜ ਖੋਲ੍ਹਨੇ ਸੀ 70 72 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ ਅਜੇ ਤੱਕ ਤਾਂ ਕਿਸੇ ਨੇ ਕੋਈ ਦੇਖਿਆ ਨਹੀਂ ਸੀ ਸਰਕਾਰਾਂ ਵੀ ਬਣੀਆਂ ਰਹੀਆਂ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ ਜੀ ਜੋ ਅੱਜ ਇਸ ਏਰੀਏ ਦੇ ਵਿੱਚ ਆਪਾਂ ਕਾਲਜ ਖੋਲ੍ਹ ਕੇ ਜਾ ਰਹੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਆਉਂਦੇ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਕੋਟਨ ਕੋਟ ਧੰਨਵਾਦ ਕਰਦਾ